ਹਾਂਜੀ ਵੀਰ ਜੀ, ਤਿਆਰੀ ਹੈ ਜੀ? ਕਿਆ ਹੋ ਗਿਆ?
ਤਿਆਰੀ ਬਸ, ਸਮਾਨ ਬੰਨ੍ਹ ਲਈਏ।
ਆ ਬਾਈ ਸੰਗਤ ਬਹੁਤ ਆ ਜੀ, ਮੋਟਰਸਾਈਕਲ ਖੜਾਉਣੇ ਦੀ ਜਗ੍ਹਾ ਹੈ ਨਹੀਂ। ਉਹ ਬਾਈ ਕੱਢ ਲਿਆ ਅੱਗੇ ਪਿੱਛੇ ਕਰਕੇ। ਪੰਮੇ ਬਾਈ ਨੇ ਚਾਬੀ ਖੋਤੀ। ਚਾਬੀ ਕਿਹਦੇ ਕੋਲ ਤੀ?
ਮੈਂ ਚਾਬੀ ਪਾ ਲੱਗੇ, ਮੈਂ ਮਾਂ ਤਹੀਂ ਚਲਾਉਣਾ।
ਅੱਛਾ।
ਉਹ ਜਦ
ਭੁਲੇਖੇ ਨਾਲ ਨਾ।
ਐਂ ਵੀ ਦੇਖ ਲਓ, ਵਿੱਚੇ ਤਾਂ ਨਹੀਂ ਛੱਡੀ ਵੀ।
ਨਹੀਂ, ਨਹੀਂ, ਭੁਲੇਖੇ ਨਾਲ ਰੁਮਾਲ ਕੱਢਣ ਲੱਗੇ ਤੇ ਨਾ ਕਿਤੇ ਗਿਰ ਗੁਰ ਗਈ।
ਓਹੋ, ਚਲ ਬਾਈ ਹੁਣ ਦੇਖਦੇ ਆ। ਚਾਬੀ ਖੋ ਗਈ, ਹੁਣ ਲੱਭਦੇ ਆ, ਨਹੀਂ ਤਾਂ ਫਿਰ ਲੌਕ ਤੋੜਨਾ ਹੀ ਪੈਣਾ ਪਲੈਟੀਨਾ ਦਾ। ਪਲੈਟੀਨਾ ਹੀ ਬਾਈ ਦਾ, ਮਲਕੀਤ ਬਾਈ ਦਾ।
ਇਹ ਤਾਂ ਟਰੈਕਟਰ ਦਾ।
ਮੈਂ ਕਿਹਾ ਇਹ ਤਾਂ ਸਾਲੀ ਆਪਣੀ ਓ ਲੱਗਦੀ ਆ। ਜੇ ਦੇਖਿਆ ਚਾਬੀ ਪਤਾ ਨਹੀਂ ਬਾਈ।
ਗਈ ਕਿੱਕਣਾ, ਇਹ ਕਹਿੰਦਾ ਮੈਂ ਨਹੀਂ ਲੈ ਕੇ ਗਿਆ ਹੈਗਾ।
ਮਲਕੀਤ ਬਾਈ, ਕਿਹਦੇ ਵੱਲ ਚਾਬੀ?
ਭਾਈ ਮੈਂ ਇਹ ਕੱਢਦਾ ਮਿੰਟ ਮਿੰਟ ਬਾਅਦ ਰੁਮਾਲ।
ਭਾਈ ਅੱਧੇ ਘੰਟੇ ਦਾ ਰੌਲਾ ਪੈ ਗਿਆ ਸਾਡਾ।
ਇਹਦੇ ਰੁਮਾਲ ਨਾਲ
ਮਲਕੀਤ ਬਾਈ ਕਹਿੰਦਾ ਮੈਂ ਤੈਨੂੰ ਦੇਤੀ, ਮੈਂ ਕਿਹਾ ਬਾਈ ਤੈਂ ਮੈਨੂੰ ਦਿੱਤੀ ਨਹੀਂ ਹੈਗੀ।
ਉਹਦਾ ਇੰਨਾ ਸ਼ੁਕਰ ਸਪਰੇਅ ਵਾਲੀ
ਇੰਨਾ ਸ਼ੁਕਰ ਸਪਰੇਅ ਵਾਲਾ ਛੱਲਾ ਦੂਰ ਤੇ ਦੇਖ ਗਿਆ। ਅੱਧਾ ਘੰਟਾ ਸਾਡਾ ਖਰਾਬ ਹੋ ਗਿਆ ਇਹਦੇ ਪਿੱਛੇ।
ਚੱਲ ਲੱਭ। ਚਲੋ,
ਮਿਲ ਗਈ, ਚਲੋ, ਮਿਲ ਗਈ,
ਨਹੀਂ, ਲੌਕ ਤੋੜਨਾ ਪੈਣਾ ਤਾ। ਚਲੋ ਵੀ।
ਕੱਢ ਮੋਟਰਸਾਈਕਲ।
ਤੋ ਬਾਈ ਸ਼੍ਰੀਨਗਰ ਗੁਰਦੁਆਰਾ ਸਾਹਿਬ ਤੋਂ ਅਸੀਂ ਚੱਲ ਪਏ, ਬਾਈ ਰੋਡ ਪੈ ਗਏ। ਮੇਰਾ ਨੂੰ ਮਿਲ ਗਈ ਚਾਬੀ ਮੋਟਰਸਾਈਕਲ ਦੀ। ਚਾਬੀ ਮਿਲੇ ਤੇ ਬੰਦੇ ਖੁਸ਼ ਬਹੁਤ ਹੈ। ਮੈਂ ਚਾਬੀ ਮਿਲੇ ਤੇ ਬੰਦੇ ਖੁਸ਼ ਬਹੁਤ ਹੈ।
ਮਿਲੀ ਆਈ ਜੀ, ਰਾਹ ਤੇ ਦੱਸਣਾ ਨਹੀਂ।
ਦੱਸਣਾ ਨਹੀਂ ਪਰ ਬਾਈ ਚਾਬੀ ਦਾ।
ਮਿਲੀ ਕਿੱਥੇ ਤੇ?
ਹੋ ਜਾਂਦੀ ਗਲਤੀ।
ਸੁਣਨ ਲੱਗੇ ਤੇ। ਹੈਂ। ਦੇ ਕੇ ਆਵਾਂ ਜੀਤੇ ਕੋਲ। ਇਹ ਸਾਲਾ ਹੋਰੇ ਕੋਲ ਲੱਗੀ ਆ ਪਹਿਲਾਂ ਮੈਨੂੰ। ਐਨ ਗੌਰ ਕੇ ਦੇਖਿਆ ਸਾਲੀ ਚਾਬੀ। ਮੈਨੂੰ ਹਾਕ ਮਾਰੀ, ਮੈਂ ਕਿਹਾ ਉਹ ਦੇਖ ਬਈ। ਮੈਂ ਨਾ ਦੇਖਿਆ, ਮੈਂ ਨਾਲੇ ਜੀਤੇ ਕੋਲ ਪਹਿਲਾਂ ਵੀ ਜਾਇਆ।
ਹਾਂ, ਵੀ ਦਿਖ ਜੂਗੀ। ਕਿਆ ਪਤਾ ਗਿਰੀ ਹੋਈ ਹੋਤੀ, ਇਹ ਵੀ ਨਹੀਂ ਤਾਂ ਪਤਾ।
ਕੋਈ ਪਤਾ ਨਹੀਂ ਯਾਰ।
ਯਾਰ ਬੰਦਾ ਕਾਊਂਟਰ ਤੋਂ ਜਾਣਦਾ ਜਿੱਥੇ ਚਾਬੀਆਂ ਦਿੰਦੇ ਆ।
ਹਾਂ, ਕਾਊਂਟਰ ਤੇ ਦੇਣੀ ਚਾਹੀਦੀ ਹੈ।
ਇੰਨੇ ਚ ਆਪਣਾ ਅੱਧਾ ਘੰਟਾ ਖਰਾਬ ਹੋ ਗਿਆ।
ਅੱਧਾ ਘੰਟਾ ਖਰਾਬ ਹੋ ਗਿਆ। ਚਲੋ ਬਾਕੀ ਬਾਈ ਦੇਖਦੇ, ਗਾਹਾਂ ਜਾ ਕੇ ਮਿਲਦੇ ਹੁਣ। ਲੰਗਰ 'ਚ ਜਾ ਕੇ ਮਿਲਦੇ ਆ। ਬੜੇ ਭਰਾ ਨੇ ਲੰਗਰ ਲਾਇਆ ਹੋਇਆ ਨਿਊ ਚੰਡੀਗੜ੍ਹ ਵਾਲਾ, ਉੱਥੇ ਜਾ ਕੇ ਆਪਾਂ ਬਾਕੀ ਉਹਨਾਂ ਨਾਲ ਗੱਲਬਾਤ ਕਰਦੇ ਆ। ਓਕੇ ਵੀਰੇ। ਨੀਚੇ ਜਾਣ ਦਾ ਟਾਈਮ ਤਾਂ ਹੈ ਨਹੀਂ ਆਪਣੇ ਕੋਲ, ਅੱਗੇ ਗਾਹਾਂ ਪਹੁੰਚਣਾ ਹੈ। ਵਧੀਆ ਚੀਜ਼ ਹੈ ਵੀਰ ਜੀ। ਗੁਰਦੁਆਰਾ ਦਮਦਮਾ ਸਾਹਿਬ ਪਹੁੰਚ ਗਏ। ਇਹ ਵੀ ਆਪਣੇ ਰਸਤੇ 'ਚ ਆਉਂਦਾ ਏ, ਜੇ ਲੰਗਰ ਪਾਣੀ ਛਕਣਾ ਏ ਤਾਂ ਛਕ ਸਕਦੇ ਉਰੇ। ਬਾਕੀ ਅਜੇ ਸਾਡੇ ਬੰਦੇ ਆਏ ਨਹੀਂ ਹੈਗੇ, ਅਸੀਂ ਕਿਹਾ ਵੀ ਚਲੋ 2 ਮਿੰਟ ਖੜ੍ਹੇ ਲੈਂਦੇ ਆ।
ਇੰਨੇ ਟਰੱਕ ਕੱਟੇ ਮੈਂ, ਕਿਆ ਫਾਇਦਾ, ਬੰਦੇ ਫੇਰ ਉਡੀਕਣ, ਫੇਰ ਮੂਹਰੇ ਲੰਘ ਜਾਣੇ।
ਹੁਣ ਕਿਆ ਕਰੀਏ, ਪਲੈਟੀਨਾ ਇੰਨਾ ਭੱਜਦਾ ਨਹੀਂ ਨਾ ਹੈਗਾ। ਇੱਕ ਬੰਦੇ ਤਾਂ ਆ ਗਏ, ਦੋ ਜਣੇ ਬੁਲਟ ਵਾਲੇ ਤਾਂ ਆ ਗਏ, ਹੁਣ ਕਿਆ ਕਰੀਏ।
ਹਾਂ ਬਾਈ, ਦੂਏ ਬੰਦੇ ਕਿੱਥੇ ਛੱਡਤੇ?
ਉਹ ਤਾਂ ਖਾਸੀ ਪਿੱਛੇ ਹੋ ਗਏ।
ਵੋਲਟੇ ਚਾਹੀਦਾ ਤਾਂ ਨਹੀਂ, ਤੀਸਰਾ ਵੀ।
ਹੈਂ?
ਤੀਸਰਾ ਵੀ ਵੋਲਟੇ ਚਾਹੀਦਾ।
ਇਹ ਚੀਜ਼ ਦਾ ਫਰਕ ਬਹੁਤ ਆ।
ਚੜ੍ਹਾਈਆਂ 'ਚ ਜ਼ਿਆਦਾ ਤੰਗ ਹੁੰਦੇ ਆ।
ਨਹੀਂ, ਆਹ ਚੀਜ਼ ਦਾ ਫਰਕ ਤਾਂ ਹੈਗਾ ਹੀ ਉਹ ਆ।
ਪਿਕਅਪ ਦਾ ਫਰਕ ਪੈਂਦਾ ਜੀ।
ਉਹਨੇ ਚੜ੍ਹਾਈ ਪਰ ਆ ਕੇ ਦਬ ਜਾਣਾ।
ਬੂਟ, ਮੈਂ ਪਾਈ ਹੋਈ ਚੱਪਲਾਂ, ਇੱਥੇ ਨੂੰ ਸੇਕ ਨਿਕਲਦਾ ਇਹਦੇ ਵਿੱਚ ਵੀ।
ਬਾਈ, ਸੇਕ ਤਾਂ ਨਿਕਲੂਗਾ ਹੀ ਆ, ਹੁਣ ਐਡਾ ਝੋਟਾ ਚੱਟਿਆ।
ਚੌਥਾ ਤੀਆ ਚੌਥਾ ਗੇਅਰ ਮਾ ਚੜ੍ਹਦਾ ਯਾਰ।
ਉਹ ਉਹਨੇ ਦਬਣਾ। ਉਹਨਾਂ ਦਾ ਨਹੀਂ ਚੜ੍ਹਦਾ ਹੋਣਾ ਚੌਥਾ।
ਉਹਨਾਂ ਦਾ ਦੂਏ ਦੂਏ ਜਾਊਗਾ।
ਦੂਆ, ਪਹਿਲਾ ਦੂਆ ਹੀ।
ਪਹਿਲਾ ਦੂਆ।
ਜਿਹੜਾ ਰੋਡ ਟੁੱਟਿਆ ਜਦ ਉੱਥੇ।
ਨਹੀਂ, ਕੱਲ੍ਹ ਤੁਸੀਂ ਦੋਹਾਂ ਨੇ ਮੂੰਹ ਪਰ ਰੁਮਾਲ ਬੰਨ੍ਹੇ ਹੋਏ ਤੇ।
ਚਾਰੇ ਗੇਅਰ ਆ ਪੰਜ ਥੋੜੇ।
ਕੱਲ੍ਹ ਤੁਸੀਂ ਦੋਹਾਂ ਨੇ ਪਰਨੇ ਬੰਨ੍ਹੇ ਹੋਏ ਤੇ ਮੂੰਹ ਪਰ, ਅੱਜ ਕਿਸੇ ਨੇ ਵੀ ਨਹੀਂ ਬੰਨ੍ਹੇ ਵੇ।
ਹਲੇ ਠੰਡਾ ਯਾਰ, ਠੰਡਕ ਜੀ ਲੱਗੇ ਹਲੇ ਉਹ ਗਰਮੀ।
ਨਹੀਂ, ਅਸਲ 'ਚ ਹੁਣ ਮਹਿਸੂਸ ਹੋਇਆ ਵੀ ਹਿਮਾਚਲ 'ਚ ਆਏ ਆ।
ਥੋੜੀ ਸਾਲਾ ਉੱਤਰਾਖੰਡ ਆ।
ਹਿਮਾਚਲ ਟੱਪਿਆ ਚੱਲ।
ਸਾਡੇ ਕਿਹੜੇ ਪਹਾੜ
ਹਿਮਾਚਲ ਤਾਂ ਉਹੀ ਹੈ ਫੀਲਿੰਗ।
ਉਹ ਵੇਖ ਖੰਭਾ
ਖੰਭੇ ਦੇਖ ਲਓ ਬਾਈ, ਟੈਕਨੋਲੋਜੀ।
ਜਹਾਜ਼ ਲਾਏ, ਜਹਾਜ਼ ਲਾਏ ਹੋਏ ਆ ਇਹ।
ਜਹਾਜ਼ ਨੇ ਐ ਰੱਖਦਾ ਹੋਣਾ, ਐ ਰੱਖਦਾ ਹੋਣਾ ਵਾ ਜਹਾਜ਼ ਨੇ।
ਮਲਕੀਤ ਬਾਈ ਰਾਹੀਂ ਬਾਈ ਬਹੁਤ ਪਿੱਛੇ ਰਹਿ, ਬਾਈ ਰਾਹੀਂ ਵੀ ਆ ਗਏ ਬਾਈ। ਬਹੁਤ ਪਿੱਛੇ ਰਹਿ ਗਏ ਬਾਈ।
ਸਾਡੇ ਬਹੁਤ ਅੜੇ ਮੈਂ ਦੂਆ ਬਲਟੀਨਾ।
ਹਾਂ, ਚਾਹੀਦਾ ਚਾਹੀਦਾ ਵੋਲਟੇ ਦਾ ਅਸਲ 'ਚ ਨਹੀਂ।
ਗੇਅਰ ਮੰਗ ਲੈਂਦਾ ਉਹ।
ਸਾਨੂੰ ਰਲ ਨਹੀਂ ਦਿੰਦੇ।
ਲੋ ਬਾਈ, ਲੰਗਰ ਪਾਣੀ ਛਕ ਲਈਏ, ਨਾਲੇ ਮੂੰਹ ਹੱਥ ਧੋ ਲਈਏ ਇੱਕ ਵਾਰ, ਹਨੀ ਫਰੈਸ਼ ਜੇ ਹੋ ਜੇ, ਮਿੱਟੀ ਘੱਟਾ ਬਹੁਤ ਮਿਲਿਆ ਆਪਾਂ ਨੂੰ। ਆਹੋ, ਮਾੜਾ ਮੋਟਾ ਫਰੈਸ਼ ਹੋ ਲਈਏ ਨਾਲੇ। ਚਲੋ ਬਾਈ, ਮਿਲਦੇ ਅੱਗੇ ਫਿਰ। ਲੋ ਬਾਈ, ਲੰਗਰ ਹਾਲ ਪਹੁੰਚ ਗਏ ਆਪਾਂ। ਮਾੜੀ ਮੋਟੀ ਚਾਹ ਪਾਣੀ ਪੀਂਦੇ ਆ ਹੁਣ। ਲੋ ਜੀ, ਫੇਰ ਵੀਰੇ ਯਾਤਰਾ ਸ਼ੁਰੂ ਕਰਤੀ ਆਪਾਂ ਨੇ ਗੁਰਦੁਆਰਾ ਸਾਹਿਬ ਤੋਂ।
ਨਰਾਸੂ ਦੇ ਤੁਰ ਪਏ, ਹੁਣ ਆਪਣੇ ਬੰਦੇ ਕੋਲ ਜਾ ਕੇ ਲੰਗਰ ਖਾਵਾਂਗੇ।
ਬੜੇ ਵੀਰ ਪਾ ਨੋਨੇ ਬਾਈ ਪਾ ਰੁਕਾਂਗੇ ਆਪਾਂ, ਸਿੱਧਾ ਹੀ ਹੈਗਾ ਔਰ ਤੇ 80 ਕਿਲੋਮੀਟਰ ਹੈਗਾ ਏ। ਬਾਕੀ ਰਸਤੇ 'ਚ ਆਪਾਂ ਨੇ ਮਲਕੀਤ ਬਾਈ ਨੂੰ ਬੂਟ ਦਿਖਾਉਣੇ ਆ ਸਪੋਰਟਸ। ਸ਼ਿਮੂ ਨੇ ਭਜਾ ਭਜਾ ਮੋਟਰਸਾਈਕਲ ਬੂਟ ਜਾਲਤਾ ਮੇਰਾ ਥੱਲੇ ਤੇ। ਬਾਈ ਪਾ ਕਰਾਇਆ, ਮਾੜਾ ਜਿਹਾ ਉੱਪਰ ਚਕਾਇਆ ਏ ਪੈਰ ਰੱਖਣੇ ਵਾਲਾ।
ਉਹ ਬੂਟ ਵੀ ਦਵਾ ਦੋ ਬੰਦੇ ਨੂੰ। ਹਾਂ, ਇਹਨੇ
ਬੈਠ ਕੇ ਦੇਖਦੇ ਕਿੱਦਾਂ ਲੱਗਦਾ। ਬਹੁਤ ਉੱਪਰ ਕਰਾਤਾ ਹੁਣ ਤਾਂ, ਹੁਣ ਨਹੀਂ ਲੱਗਦਾ ਹੈਗਾ। ਆਹ ਜਲਿਆ ਪਿਆ ਬੂਟ। ਸ਼ਿਮੂ, ਹੁਣ ਭਜਾ ਲਈ ਜਿਹੜਾ ਭਜਾਉਣਾ ਏ।
ਇਹ ਸਾਰਾ ਸਲੈਂਸਰ।
ਜੀ ਆਪਾਂ ਲੰਗਰ ਦੇ ਨੇੜੇ ਪਹੁੰਚ ਚੱਲੇ। ਹੁਣ ਕੋਈ ਝੂਠ ਨਹੀਂ, ਬਿਲਕੁਲ ਹੀ ਨੇੜੇ ਹੈ।
ਨੇੜੇ ਕਿਆ, ਪਹੁੰਚ ਗਏ।
ਲਓ ਜੀ, ਲੰਗਰ ਦੇ ਕੋਲ ਪਹੁੰਚ ਗਏ ਆਪਾਂ। ਅੱਗੇ ਲਾ ਲਾ, ਅੱਗੇ ਲਾ ਲਾ, ਅੱਗੇ ਲਾ ਲਾ, ਅੱਗੇ ਲਾ ਲਾ।
ਪਿੱਛੇ ਬਾਅਦ ਜੀ ਆਈ ਸਾਡੀ ਗੱਲ।
ਲਓ ਵੀਰ ਜੀ।
ਪਾਣੀ ਵਾਲੀ ਬੋਤਲ।
ਭੋਗ ਲੱਗ ਰਿਹਾ। ਆ ਪਹੁੰਚ ਗਏ ਆਪਾਂ ਵੀਰ ਜੀ ਦੇ ਲੰਗਰ ਰਾਹ 'ਤੇ। ਸੇਵਾ ਚੱਲਦੀ ਮਾਰੋ ਮਾਰ।
ਰਾਹ ਕਿੱਥੇ ਲਾਉਂਗੇ?
ਉਹ ਉੱਥੇ ਲਾ ਲਾ।
ਕਿੱਥੇ?
ਇੱਥੇ।
ਤਾਂ ਉੱਧਰ ਜਾਣਾ।
ਬਾਈ ਖੜੇ ਸਿੰਘਾਂ ਦੇ ਘੋੜੇ, ਜਿਨ੍ਹਾਂ 'ਚ ਲੰਗਰ ਲੈ ਕੇ ਆਏ ਆ। ਪੂਰੀ ਤਿਆਰੀ 'ਚ ਵੀਰੇ, ਆਹ ਨਕਸ਼ਾ ਹੈ ਸਾਰਾ। हाँ भाई, क्या कर रहे हैं?
ਕੱਪੜੇ ਧੋ ਰਹੇ ਭਾਈ। ਹੋਰ ਪਹੁੰਚ ਵਧੀਆ, ਵਧੀਆ।
ਠੀਕ ਹੈ ਜੀ। ਲੈ ਬਈ, ਸੇਵਾਦਾਰ ਕੱਪੜੇ ਧੋ ਰਹੇ ਹੈ ਆਪਣੇ ਆਪਣੇ ਕਿ ਸਾਰੇ ਹੀ?
ਸਾਰੇ, ਸਾਰੇ ਸੇਵਾਦਾਰਾਂ ਦੇ।
ਠੀਕ ਹੈ, ਠੀਕ ਹੈ। ਹੋਰ ਵੀਰੇ? ਸੇਵਾ ਚੱਲਦੀ ਪੂਰੀ ਪੂਰੀ। ਮਲਕੀਤ ਬਾਈ, ਪੰਮਾ, ਛਿੰਮੂ ਹੋਰੀਂ ਆ ਗਏ, ਬਰਿੰਦਰ ਉੱਪਰ।
ਚਾਹ ਪ੍ਰਸ਼ਾਦਾ ਛਕ ਲਿਆ?
ਬਸ ਛਕਣ ਲੱਗੇ ਹੁਣ, ਆਏ ਹੀ ਆ ਹਜੇ।
ਚੱਲ ਆ ਜਾਓ।
ਇਹ ਬਾਈ ਲੰਗਰ ਦਾ ਕਰਤਾ ਧਰਤਾ ਬੰਦਾ ਇਹ, ਇਹੀ ਬਣਾਉਂਦਾ ਸਾਰਾ। ਲੰਗਰ ਦਾ ਵੀਰੇ ਠਹਿਰ ਕੇ ਛਕੂਗੇ, ਠਹਿਰ ਕੇ, ਠਹਿਰ ਕੇ। ਇਹ ਬੰਦੇ ਆਪਣੇ ਏਰੀਏ ਦੇ, ਰੋਪੜ ਦੇ ਜੀ। ਹਨੀ ਵੀਰ, ਕਿਆ ਹਾਲ ਹੈ ਵੀਰੇ? ਵੀਰ ਜੀ, ਸਤਿ ਸ਼੍ਰੀ ਅਕਾਲ। ਕਿਆ ਹਾਲ ਚਾਲ ਹੈ ਜੀ? ਠੀਕ ਹੈ ਜੀ। ਹੋਰ ਵੀਰੇ?
ਆਹ ਨਾ ਮੈਕਸਿਮਮ ਜੇ।
ਹੋਰ ਜੀ, ਠੀਕ ਚੱਲਦਾ ਲੰਗਰ? ਬਹੁਤ ਵਧੀਆ ਵੀਰੇ, ਵਧੀਆ ਜੀ। ਹੋਰ ਨਵੀਂ ਤਾਜ਼ੀ ਗੱਲਬਾਤ? ਬਸ ਹੁਣੀ ਲੰਗਰ ਛਕ ਕੇ ਹਟੇ ਜੀ। ਹੈਗੇ ਜੀ, ਪੰਜ ਛੇ ਮੁੰਡੇ ਹੈਗੇ ਜੀ। ਹੋਰ ਠੀਕ ਠਾਕ ਚੱਲਦਾ ਲੰਗਰ ਜੀ? ਚਲੋ ਵਧੀਆ।
ਚਲੋ ਠੀਕ ਹੈ ਵੀਰ ਜੀ, ਮੱਥਾ ਟੇਕ ਕੇ ਫਿਰ ਮਿਲਦੇ।
ਠੀਕ ਹੈ, ਜਲੇਬੀਆਂ ਪਾ ਦੇ।
ਨਾ ਨਾ, ਬਸ ਹੀ, ਅੱਗੇ ਕਿੱਥੇ ਖਾਣੀ। ਮੱਥਾ ਟੇਕਣ ਚੱਲੇ ਆ ਤਾਂ ਹੀ।
ਕੋਈ ਗੱਲ ਨਹੀਂ, ਲੈ ਨਾਲ ਲੈ ਜਾਓ।
ਚਲੋ ਠੀਕ ਹੈ ਵੀਰ ਜੀ। ਆ ਵੀਰ ਜੀ, ਜਿਹੜੇ ਸ਼ਰਧਾਲੂ ਲੰਗਰ ਵਾਸਤੇ ਸੇਵਾ ਕਰ ਰਹੇ ਆ, ਸਾਰਾ ਆਪਣਾ ਉਰੇ ਤਾਮਝਾਮ ਹੁੰਦਾ ਜੀ। ਇੱਥੇ ਲੰਗਰ ਬਣਦਾ ਜੀ, ਜਲੇਬੀਆਂ ਦਾ ਲੰਗਰ ਹੈ ਜੀ, ਦੇਸੀ ਘੀ ਵਿੱਚ ਪ੍ਰਸ਼ਾਦਾ। ਉੱਪਰ ਲੰਗਰ ਹੈ ਜੀ ਇਹਦੇ ਚੱਲਦਾ। ਬਾਕੀ ਆਹ ਸੇਵਾਦਾਰਾਂ ਲਈ ਰਹਿਣ ਦਾ ਪ੍ਰਬੰਧ ਹੈ ਸਾਰਾ, ਕਮਰੇ ਬਣਾਏ ਹੋਏ ਆ। ਲੋ ਵੀਰ ਜੀ, ਲੰਗਰ ਛਕ ਕੇ ਹੁਣ ਅਸੀਂ ਚੱਲੇ ਆ ਅੱਗੇ ਨੂੰ। ਬਾਕੀ ਚਲੋ ਮਿਲਦੇ ਫੇਰ। ਲੋ ਜੀ ਬਾਈ ਜੀ, ਪ੍ਰਸ਼ਾਦਾ ਛਕ ਕੇ ਅਸੀਂ ਅੱਗੇ ਨੂੰ ਯਾਤਰਾ ਤੇ ਚੱਲ ਪਏ। ਬਾਕੀ ਚਲੋ। ਲੋ ਵੀਰ ਜੀ, ਗੋਬਿੰਦ ਘਾਟ ਪਹੁੰਚ ਗਏ ਆਪਾਂ। ਆਹ ਮੋਟਰਸਾਈਕਲ ਲਾਏ ਆ। ਵਰਿੰਦਰ, ਤੇ ਜਮ੍ਹਾਂ ਕਰਾਉਣਾ ਬੈਗ ਕਾਹਤੇ? ਨਹੀਂ, ਇਹ ਬਾਕੀ ਤਾਂ ਕਹਿੰਦੇ ਬਈ ਅਸੀਂ ਲੈ ਕੇ ਜਾਣੇ ਆ। ਵਰਿੰਦਰ ਕਹਿੰਦਾ ਮੈਂ ਜਮ੍ਹਾਂ ਕਰਾਉਣਾ ਹੈ। ਮਲਕੀਤ ਬਾਈ ਤੇ ਦੇਖ ਲਾ, ਤੇਰੇ ਨਾਲ ਤੇ ਦੁੱਗਣਾ ਬੈਗ ਹੈ ਬਾਈ। 10,000 ਤਾਂ ਪਹਿਲਾਂ ਹੀ ਜਮ੍ਹਾਂ ਹੀ ਰਹਿ ਗਿਆ।
ਜਿੰਮ ਲਵਰ ਹੈ ਕਿਆ? ਸਤਿ ਸ੍ਰੀ ਅਕਾਲ ਜੀ। ਮਲਕੀਤ ਬਾਈ ਦਾ ਧਿਆਨ ਰੱਖਿਓ, ਕਹਿੰਦਾ ਗਰਮੀ ਤੋਂ ਬਚਾ ਕੇ ਰੱਖਿਓ, ਸਾਡਾ ਦੁੱਧ ਜਮਾਂ ਦਾ ਨਿਆਣਾ ਹੈ।
ਲੋ ਬਾਈ, ਉਰੇ ਤੇ ਜਿਨ੍ਹਾਂ ਨੇ ਉਰੇ ਮੋਟਰਸਾਈਕਲ ਖੜਾਉਣੇ ਆ, ਉਰੇ ਖੜਾ ਕੇ ਗੱਡੀਆਂ 'ਚ ਜਾ ਸਕਦੇ ਆ।
ਮੋਟਰਸਾਈਕਲ ਕਰ ਦਿਓ ਲਾ ਕਰਾਓ ਜਮਾ।
ਅਸੀਂ ਮੋਟਰਸਾਈਕਲ ਉੱਪਰ ਲੈ ਕੇ ਆਣਾ 4-5 ਕਿਲੋਮੀਟਰ, ਉੱਪਰ ਜਮ੍ਹਾਂ ਹੋ ਜਾਂਦੇ ਆ। ਉੱਥੇ ਅਸੀਂ ਮੋਟਰਸਾਈਕਲ ਖੜਾ ਕੇ
ਚਾਬੀ ਲੌਕ ਕੱਢ ਲਓ।
ਪਰਚੀ ਪੁਰਚੀ ਲੈ ਕੇ ਫਿਰ ਉੱਥੇ ਪੈਦਲ ਯਾਤਰਾ ਕਰੂੰਗੇ। ਇੱਥੇ ਇੱਕ ਇੱਕ ਬੈਗ ਜਮ੍ਹਾਂ ਕਰਾ ਦੇਣਾ, ਅਸੀਂ ਇੱਕ ਇੱਕ ਚੱਕ ਲੈਣਾ।
ਓਏ ਗੱਗੀ, ਤੂੰ ਖੜੀ ਇੱਥੇ, ਠੀਕ ਆ? ਜਮਾ ਕਰਾਈ ਜੀ ਅੰਮਾ ਔਰ ਇਹ ਬਾਈ ਆਪਾਂ ਕਿਸੇ ਬਾਈ ਉੱਤੇ ਜਾਓ ਲੈਣ ਆਪਣੇ।
ਜਾਇਓ ਜਾਇਓ।
ਆ ਰੱਖੋ ਉਰੇ ਲੈ।
ਮਲਕੀਤ ਬਾਈ ਨੂੰ ਬੂਟ ਦਵਾ ਦਿਓ।
ਉਸੇ ਪਰਚੀ ਤੇਰਾ।
ਆ ਵੀਰ ਜੀ, ਗੱਡੀਆਂ ਉੱਪਰ ਨੂੰ ਜਾਂਦੀਆਂ, ਉੱਪਰ ਤੇ ਆਉਂਦੇ ਆ। ਕਿਰਾਏ ਵਾਲੀਆਂ ਗੱਡੀਆਂ ਇੱਥੇ ਤੇ ਜਾਂਦੀਆਂ ਏ ਸਿੱਧਾ ਉੱਪਰ ਨੂੰ। ਕਿੱਦਾਂ ਰਹੀ ਵੀਰ ਯਾਤਰਾ? ਕਿੱਦਾਂ ਰਹੀ ਯਾਤਰਾ? ਬਹੁਤ ਵਧੀਆ ਰਹੀ। ਮੀਂਹ ਮੂੰਹ ਪਿਆ ਉੱਪਰ?
ਕੀ ਹਾਲ ਹੈ ਜੀ?
ਮੀਂਹ ਨਹੀਂ ਪਿਆ?
ਜਾਂਦਿਆਂ ਪਿਆ ਹੈਗਾ।
ਕਿੱਥੇ? ਚੱਲ ਵਧੀਆ ਵੀਰੇ, ਵਧੀਆ।
ਮਾਮੂ, ਸਾਨੂੰ ਕੁੜੀਆਂ ਯਾਦ ਕਰਦੀ ਸੀ।
ਚਲੋ ਠੀਕ ਹੈ ਜੀ, ਆਪਾਂ ਜਾ ਕੇ ਹੁਣ ਯਾਤਰਾ ਕਰਦੇ ਬਸ ਸਟਾਰਟ।
ਹੋਰ ਠੀਕ ਠਾਕ ਹੋ?
ਵਧੀਆ ਵੀਰੇ, ਵਧੀਆ, ਤੂੰ ਸੁਣਾ? ਲੰਗਰ ਚੋਂ ਆਏ?
ਲੰਗਰ ਚੋਂ ਆਏ, ਮੱਥਾ ਟੇਕ ਆਈਏ। ਮੈਂ ਬੰਦੇ ਜ਼ਿਆਦਾ ਹੋ ਗਏ ਤੇ ਮੈਂ ਕਿਹਾ ਚਲੋ ਇੰਨੇ 10-15 ਬੰਦੇ ਮੱਥੇ ਟੇਕ।
ਕਿੰਨੇ ਬੰਦੇ ਆ ਗਏ?
ਬੰਦੇ ਲੰਗਰ 'ਚ 150 200 ਬੰਦਾ।
ਉਰੇ ਮੱਥਾ ਟੇਕਣ ਹੁਣ?
ਹੁਣ 10, 20, 15 ਬੰਦੇ ਆਏ।
ਚਲੋ ਵਧੀਆ ਵਧੀਆ। ਉਰੀ ਤੇ ਗੱਡੀ 'ਚ ਜਾਣਾ?
ਗੱਡੀ 'ਚ ਜਾਉਂਗੇ ਉਰੇ ਤੇ ਫਿਰ ਅੱਗੇ।
ਅਸੀਂ ਗਾਹਾਂ ਮੋਟਰਸਾਈਕਲ ਖੜਾਉਣਾ।
ਹੈਲੀਕਾਪਟਰ ਮਿਲਿਆ ਹੀ ਨਹੀਂ।
ਮਿਲਿਆ ਨਹੀਂ? ਮੁਸ਼ਕਲ ਹੈ। ਚਲੋ ਨਾਲੇ ਕਰਦੇ ਵੀਰੇ ਯਾਤਰਾ, ਆ ਗਏ ਅਸੀਂ, ਲੰਗਰ ਚੋਂ ਹੀ ਆਏ। ਚਲੋ ਠੀਕ ਹੈ ਜੀ। ਚਲੋ ਜੀ ਬਾਈ, ਅਸੀਂ ਉਰੇ ਤੇ ਚੱਲ ਪਏ। ਗੋਬਿੰਦ ਘਾਟ ਗੁਰਦੁਆਰੇ ਤੋਂ ਚੱਲ ਪਏ ਆਪਾਂ। 4 ਕਿਲੋਮੀਟਰ ਬੋਲਟਾ ਪਰ, ਉਸ ਤੋਂ ਬਾਅਦ ਅੱਗੇ ਪੈਦਲ ਯਾਤਰਾ, ਗਾਹਾਂ ਜਾ ਕੇ ਮਿਲਦੇ ਆਪਾਂ। ਲੋ ਜੀ ਵੀਡੀਓ, ਲੋ ਜੀ ਮੋਟਰਸਾਈਕਲ ਖੜਾ ਤੇ ਪਾਰਕਿੰਗ 'ਚ ਆਪਾਂ ਤਿੰਨੋਂ, ਮਲਕੀਤ ਬਾਈ ਦਾ ਵੀ, ਆਪਣਾ ਵੀ। ਬਾਕੀ ਹੁਣ ਇੱਥੇ ਤੇ ਆਪਾਂ ਪੈਦਲ ਚੱਲਣਾ ਹੈ। ਉਰੇ ਉੱਪਰ ਆ ਜਾਂਦਾ ਵੀਰੇ ਮੋਟਰਸਾਈਕਲ 4 ਕਿਲੋਮੀਟਰ, 100 ਰੁਪਏ ਪਰਚੀ ਹੈ।
ਚਲੋ ਵੀਰ ਜੀ, ਬਾਕੀ ਮਿਲਦੇ ਆ ਅਗਲੀ ਵੀਡੀਓ 'ਚ। ਅਗਲੀ ਵੀਡੀਓ ਤੁਹਾਨੂੰ ਯਾਤਰਾ ਦਿਖਾਵਾਂਗੇ। ਓਕੇ।